ਸਾਈ ਦੋ ਮੋਲ ਦੇ ਦੇਣਗੇ। ਜਲ ਪਾਣੀ ਛਕਾ ਕੇ ਸਾਲਸ ਰਾਏ ਦੇ ਘਰ ਲੈ ਗਏ। ਸਾਲਸ ਰਾਏ ਉਦੋਂ ਦਾ ਬੜਾ ਅਮੀਰ ਬੰਦਾ ਸੀ। ਉਹਨਾਂ ਨੇ ਇੱਕ ਸੌ ਇੱਕ ਰੁਪਈਆ ਮੱਥਾ ਟੇਕਿਆ, ਆਖਿਆ ਮੋਲ ਨਹੀਂ, ਇਹ ਦਰਸ਼ਨੀ ਭੇਟਾ ਹੈ। ਸਾਰੇ ਮਿਲ ਕੇ ਧੰਨ ਗੁਰੂ ਨਾਨਕ ਦੇਵ ਜੀ ਕੋਲ ਗਏ, ਜਿੱਥੇ ਗੁਰਦੁਆਰਾ ਸਾਹਿਬ ਗਊ ਘਾਟ ਹੈ। ਧੰਨ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਕੇ ਸਾਰਿਆਂ ਦੀ ਮੁਰਾਦ ਪੂਰੀ ਹੋਈ, ਬਚਨ ਬਿਲਾਸ ਹੋਏ। ਬੇਨਤੀ ਕੀਤੀ, ਮਹਾਰਾਜ ਸਾਡੇ ਘਰ ਵੀ ਪਵਿੱਤਰ ਕਰੋ, ਚੱਲ ਕੇ ਚਰਨ ਪਾਓ। ਧੰਨ ਗੁਰੂ ਨਾਨਕ ਦੇਵ ਜੀ ਗਊ ਘਾਟ ਭਗਤ ਜੈਤਾ ਮਲ ਨੂੰ ਉਪਦੇਸ਼ ਦੇ ਕੇ ਗਊ ਘਾਟ ਸਾਹਿਬ ਤੋਂ ਚੱਲ ਕੇ ਇਸੀ ਅਸਥਾਨ ਤੇ ਮੁਰਲੀਧਰ ਸੁਨਿਆਰੇ ਦੇ ਘਰ ਆਏ। ਸੰਗਤ ਅਸਥਾਪਿਤ ਹੋਈ, ਇਸੇ ਕਰਕੇ ਜਗ੍ਹਾ ਦਾ ਨਾਂ ਪਿਆ ਸੰਗਤ ਸੁਨਾਰ ਟੋਲੀ।